ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਮਾਰਨਿੰਗ ਦੇ 6 ਵੱਜ ਗਏ, 5-4 ਕੁ ਮਿੰਟ ਰਹਿੰਦੇ ਹੋਣਗੇ ਹਜੇ। ਮੂੰਹ 'ਚ ਵਾਖਲਾ ਜਾਗਾ ਤੇ ਮੈਂ ਬਾਹਰ ਸੰਭਰ ਆਈ, ਧਾਰਾਂ ਚੋ ਲੀਆਂ, ਗੋਹਾ ਸਿੱਟ ਲਿਆ, ਕੱਖ ਕੰਡਾ ਪਾ ਲਿਆ, ਚਾਹ ਬਣਾ ਲਈ, ਆਟਾ ਗੁੰਨ ਲਿਆ, ਬੱਚਿਆਂ ਨੂੰ ਚਾਹ ਪਿਆ ਦਿੱਤੀ, ਬੱਚੇ ਨਹਾ ਲਏ। ਬੀਬੀ ਗੁਰਦੁਆਰਾ ਸਾਹਿਬ ਗਈ ਹੋਈ ਹੈ, ਸਰਦਾਰ ਜੀ ਹੁਣ ਉੱਠੇ ਨੇਗੇ। ਇਹ ਇੱਕ ਮੱਝ ਦੀ ਧਾਰ ਰਹਿੰਦੀ ਹੈ, ਇਹਨਾਂ ਤੋਂ ਮਿਲਦੀ ਹੈ ਮੱਝ, ਇਹ ਚੋ ਕੇ ਲਿਆਉਂਗੇ। ਤੇ ਸਰਦਾਰ ਜੀ ਤੁਸੀਂ ਕਹੋਗੇ ਉਰੇ ਪੈਂਦੇ ਨੇ, ਉਰੇ ਆਪਣੀ ਨਾ ਮੱਝ ਸੂਣ ਵਾਲੀ ਹੈਗੀ, ਤਾਂ ਕਰਕੇ ਉਰੇ ਪੈਂਦੇ ਨੇਗੇ, ਕਿਉਂਕਿ ਫਿਰ ਔਖਾ ਹੋ ਜਾਂਦਾ ਹਨਾ, ਫਿਰ ਉੱਠ ਕੇ ਇੱਥੋਂ ਦੇਖਣੀ ਸੌਖੀ ਆ ਕਿ ਅੰਦਰੋਂ ਉੱਠਣਾ ਔਖਾ ਵਾ। ਤੇ ਉੱਠੋਗੇ ਜੀ, ਬਿਸਤਰੇ ਤੈਅ ਕਰ ਦੋ। ਤੇ ਚਾਹ ਪਾਣੀ ਪਿਆ ਦਿੱਤਾ ਇਹਨਾਂ ਨੂੰ, ਧਾਰ ਕੱਢ ਲਾਂਗੇ ਹੁਣ। ਤੇ ਆਹ ਮੰਜੇ ਤੇ ਬਹਿ ਕੇ ਇੱਥੇ ਸੁਖਮਨ ਹੋਰਾਂ ਸਿਰ ਵਾਹਿਆ ਜਾਊਗਾ। ਤੇ ਮੈਂ ਬਿਸਤਰਾ ਧਰਿਆ ਆਵਾਂ ਅੰਦਰ, ਫਿਰ ਆਪਾਂ ਕਰਦੇ ਹਾਂ ਆਪਣੇ ਬਹੁਤ ਸਾਰੇ ਮਾਰਨਿੰਗ ਦੇ ਕੰਮ ਕਰਨ ਵਾਲੇ। ਬਾਬਾ ਜੀ ਕਥਾ ਕਰ ਰਹੇ ਨੇ, ਹੁਣ ਅਰਦਾਸ ਕਰਨਗੇ। ਸਵੇਰੇ ਸਵੇਰੇ ਤੋਂ ਨਾ ਕੰਮਾਂ ਦਾ ਬਾਲ ਫੜ ਨਹੀਂ ਆਉਂਦਾ। ਆਹ ਦੁੱਧ ਵਾਲੀ ਬਾਲਟੀ ਪਈ ਹੈ, ਇਹ 'ਚ ਕੱਢ ਲਿਆ ਧਾਰ। ਆਹ ਪਈ ਦੁੱਧ ਵਾਲੀ ਬਾਲਟੀ। ਲਓ ਜੀ, ਆਪਾਂ ਸੰਭਰਦੇ ਹੁਣ ਵਿਹੜਾ। ਵਿਹੜਾ ਸੰਭਰ ਕੇ ਸੁਖਮਨ ਹੋਰਾਂ ਦਾ ਗੁੱਤਾਂ ਕਰ ਦੇਵਾਂਗੇ, ਬਾਹ ਦੂੰਗੀ ਮੈਂ। ਤੇ ਫਿਰ ਵਾਹ ਕੇ ਫਿਰ ਆਪਾਂ ਆਪਣੇ ਫੇਰ ਕੰਮ ਦੁਬਾਰਾ ਸ਼ੁਰੂ ਕਰ ਲਾਂਗੇ। ਤੇ ਸੁਖਮਨ ਨਹਾਉਣ ਲੱਗ ਗਈ? ਤੇ ਉਹਨੂੰ ਨਹਾ ਲੈਣ ਦੇ, ਫੇਰ ਵਾਹੂੰ ਸਿਰ, ਗੁੱਤਾਂ ਖੋਲ ਲੈਣੇ ਬਸ, ਮੈਂ ਤਾਂ 10 ਮਿੰਟਾਂ 'ਚ ਮਾਂਜਾ ਮਾਰ ਦੂੰਗੀ। ਚਲੋ ਜੀ, ਆਪਾਂ ਸੰਭਰ ਲਈਏ, ਬਾਅਦ ਚ ਮਿਲਦੇ ਆਂਗੇ। ਲੋ ਜੀ, ਆਪਾਂ ਬਣਾਉਣੇ ਆਂਗੇ ਸਬਜ਼ੀ। ਸਬਜ਼ੀ ਬਣਾਵਾਂਗੇ ਆਪਾਂ, ਇੰਨਾ ਕੁ ਸੋਇਆਬੀਨ ਦਾ ਚੂਰਾ ਬਣਾਵਾਂਗੇ, ਕਿਉਂਕਿ ਹੁਣ ਤਾਂ ਆਪਣੇ ਪਈ ਹੈ ਘੀਆ ਕੱਦੂ ਦੀ ਸਬਜ਼ੀ, ਬੱਚਿਆਂ ਦੇ ਟਿਫਨਾਂ 'ਚੋਂ ਠੀਕ ਨਹੀਂ ਆਉਂਦੀ। ਫਿਰ ਥੋੜ੍ਹੀ ਜਿਹੀ ਆਪਾਂ ਇੰਨੀ ਕੁ ਸੋਇਆਬੀਨ ਦੀ ਭੁਰਜੀ ਬਣਾਵਾਂਗੇ।
ਬਸ ਅਸੀਂ ਕੁਛ ਨਹੀਂ ਪਾਉਂਦੇ, ਟਮਾਟਰ ਟਮੂਟਰ, ਲਸਣ ਲੁਸਣ ਕੁਛ ਨਹੀਂ ਪਾਉਂਦੇ ਹੈਗੇ, ਕਿਉਂਕਿ ਬਸ ਕਾਹਲੀ ਹੈਗੀ। ਪਿਆਜ਼ ਭੁੰਨ ਕੇ ਵਿੱਚ ਹੀ ਬਣਾਵਾਂਗੇ। ਠੀਕ ਹੈ ਜੀ। ਉਧਰ ਬੀਬੀ ਲਾਉਂਦੀ ਆ ਰੋਟੀ ਇਹਨਾਂ ਦੀ, ਮੈਂ ਭੁਰਜੀ ਬਣਾਉਣੀ ਹੈਗੀ। ਬਸ ਇੱਕ ਪਿਆਜ਼ ਚੀਰਿਆ ਗਾ, ਮੈਂ ਕਿਹਾ ਜਲਦੀ ਬਣ ਜੂਗੀ। ਨਾਲ ਹੀ ਪਾਵਾਂਗੇ ਆਪਾਂ ਚੂਰਾ। ਇਹ ਪਾਣੀ 'ਚ ਭਿਉਂਤਾ ਹੁੰਦਾ ਸੋਇਆਬੀਨ ਦਾ ਚੂਰਾ। ਇਹਨੂੰ ਨਿਚੋੜ ਨਿਚੋੜ ਕੇ ਆਪਾਂ ਸਾਰਾ ਉਹ ਕਰ ਲਾਂਗੇ, ਇਹਦੇ ਵਿੱਚ ਪਾ ਲਾਂਗੇ। ਬਣਾਉਣ ਨੂੰ ਤਾਂ ਕੋਈ ਟਾਈਮ ਨਹੀਂ ਲੱਗਦਾ, ਬਸ ਦੇਰ 'ਚ ਬਣ ਜੂਗੀ। ਇਹਦੇ ਵਿੱਚ ਆਪਾਂ ਪਾ ਲਾਂਗੇ ਸਵਾਦ ਅਨੁਸਾਰ ਲੂਣ, ਮਿਰਚ, ਹਲਦੀ, ਮਿਰਚ, ਲੂਣ। ਤਾਂ ਥੋੜ੍ਹੀ ਹੈ, ਥੋੜ੍ਹਾ ਪਾਇਆ ਗਾ, ਜ਼ਿਆਦਾ ਤੋਂ ਜ਼ਿਆਦਾ ਪੈਂਦਾ। ਤੇ ਆਪਣੀ ਹਲਦੀ ਪੱਕ ਜੂਗੀ, ਇਹਨੂੰ 2 ਮਿੰਟ ਪਕਾ ਲਾਂਗੇ। ਥੋੜ੍ਹੀ ਜਿਹੀ ਮੈਂ ਹਲਦੀ, ਤੁਸੀਂ ਕਹੋਗੇ ਦੀਦੀ ਹਲਦੀ ਘੱਟ ਪਾਈ ਹੈ, ਤੇ ਕਿਉਂਕਿ ਫਿਰ ਸਕੂਲ ਜੇ ਹੱਥਾਂ ਜਿਹਾ ਨੂੰ ਲੱਗੀ ਜਾਂਦੀ ਹੈ, ਜੇ ਆਪਾਂ ਕਿੰਨੇ ਚਮਚਾ ਪਾ ਦਈਏ ਬੱਚਿਆਂ ਨੂੰ, ਹੱਥ ਜੇ ਰੰਗੇ ਜਾਂਦੇ ਨੇ। ਸਕੂਲ ਵਾਲੀ ਸਬਜ਼ੀ 'ਚ ਹਲਦੀ ਥੋੜ੍ਹੀ ਜਿਹੀ ਪਾਉਣੀ ਚਾਹੀਦੀ ਹੈ। ਹੁਣ ਆ ਗਈ ਰੋਟੀ। ਸੁਖਮਨ ਲਾ ਪਾਠ ਕਰਨ ਲੱਗ ਗਈ। ਹੋਰ ਟਾਈਮ ਹੋਇਆ ਪਿਆ, ਉਹ ਪਾਠ ਲੱਗ ਗਈ ਕਰਨ। ਐਂ ਕਰਦੀ। ਚਲੋ ਜੀ, ਆਪਾਂ ਭੁਰਜੀ ਬਣਾ ਕੇ ਨੇ ਟਿਫਨ 'ਚ ਪਾ ਦਈਏ, ਫਿਰ ਮਿਲਦੇ ਹਾਂ। ਲੋ ਜੀ, ਜਿਹੜਾ ਟਾਈਮ ਆ ਹੁਣ ਦੁਪਹਿਰ ਦਾ, ਅੱਜ ਸੁਖਮਨ ਹੋਰੀਂ ਸੁਨੇਹਾ ਆ ਗਈਆਂ। ਦੁਪਹਿਰ ਦਾ ਟਾਈਮ ਹੈ ਤੇ ਆਪਾਂ ਬਣਾਉਣੇ ਆਗੇ ਨੰਬਰ 1 ਇੱਕ ਚੀਜ਼, ਨੰਬਰ 2 ਦੋ ਚੀਜ਼, ਨੰਬਰ 3 ਤਿੰਨ ਚੀਜ਼। ਤਿੰਨ ਚੀਜ਼ਾਂ ਇਹ ਕਿਹੜੀਆਂ ਕਿਹੜੀਆਂ ਨੇ? ਮੈਂ ਸੋਚਿਆ, ਮੈਂ ਕਿਹਾ ਇੱਕ ਚੀਜ਼ ਕੋਲੇ ਵੀ ਖੜੂ, ਹੁਣ ਤਿੰਨੇ ਇਕੱਠੀਆਂ ਧਰ ਲਾਂ।
ਹਾਏ, ਕੀੜੀ ਜਿਹੀ ਪਤਾ ਨਹੀਂ ਕੀ ਲੜ ਗਈ, ਕੀੜੀਆਂ ਬਾਹਲੀਆਂ ਨੇ ਜੀ। ਲੋ ਜੀ, ਪਹਿਲਾ ਨੰਬਰ 1 ਤੇ ਆਪਾਂ ਲੋਂਡਾ ਧਰ ਲਿਆ, ਕੜਾਹੀ ਆ, ਤੇ ਇਹ ਸੁੱਕ ਗਿਆ। ਜਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਤੇਲ, ਉਹ 'ਚ ਬਣੂਗੀ ਭਰਿੰਡੀਆਂ ਦੀ ਸਬਜ਼ੀ। ਨੰਬਰ 2 ਤੇ ਧਰੀ ਹੋਈ ਹੈ ਜੀ ਆਪਣੀ ਚਾਹ, ਤੇ ਨੰਬਰ 3 ਤੇ ਧਰੇ ਹੋਏ ਨੇ ਨਮਕੀਨ ਚੌਲ। ਹੁਣ ਪਈ ਬਣਾਈ ਤਾਂ ਰੋਟੀ ਵੀ ਪਈ ਹੈਗੀ, ਤੇ ਰੋਟੀਆਂ ਮੱਝਾਂ ਦੇ ਕਰਮ, ਕੱਟੀਆਂ ਦੇ ਕਰਮ, ਕੁੱਤਿਆਂ ਦੇ ਕਰਮ ਜਿਹੜੇ ਅਵਾਰਾ ਨੇ। ਤੇ ਆਪਾਂ ਇਹਦੇ ਵਿੱਚ ਪਾ ਲਈ 1.5 ਕੜਛੀ ਘਿਓ ਦੀ, ਤੇ ਘਿਓ ਗਰਮ ਹੋ ਗਿਆ ਤੇ ਆਪਾਂ ਪਾਵਾਂਗੇ ਇਹਦੇ ਵਿੱਚ ਕੜ੍ਹੀ ਪੱਤਾ।
ਇੰਨਾ?
ਅੱਧਾ ਮੈਂ ਪਾ
ਚਾਹ ਚ? ਚਾਹ ਚ?
ਚਾਹ ਚ ਕੀ ਕੜ੍ਹੀ ਪੱਤਾ ਪੈਂਦਾ ਹੁੰਦਾ ਬੌਲਿਆ? ਓ ਬੋਲੂ।
ਭਿੰਡੀਆਂ ਚ।
ਬਾਕੀ ਹਨਾ ਭੈਣਾਂ ਕਮੈਂਟ ਕਰਦੀਆਂ ਨੇ, ਤੁਸੀਂ ਆਪਦੇ ਬੱਚਿਆਂ ਨੂੰ ਕੰਮ ਕਿਉਂ ਨਹੀਂ ਲਾਉਂਦੇ, ਤੁਸੀਂ ਬੇਟੀਆਂ ਨੂੰ ਕੰਮ ਕਿਉਂ ਨਹੀਂ ਲਾਉਂਦੇ, ਹਨਾ? ਦੇਖੋ ਜੀ, ਬੱਚੀਆਂ ਉੱਠਦੀਆਂ ਨੇ 5:15 ਵਜੇ, ਨਹਾਉਂਦੀਆਂ ਨੇ, ਧੋਂਦੀਆਂ ਨੇ, ਆਪਦਾ ਪਾਠ ਕਰਦੀਆਂ ਨੇ, ਫਿਰ ਸਕੂਲ ਜਾਂਦੀਆਂ ਨੇ। ਸਕੂਲ ਜਾਂਦੀਆਂ ਨੇ 7 ਵਜੇ, 7 ਵਜੇ ਨੂੰ ਬਸ ਖਾਣਾ ਪੀਣਾ ਕਰਕੇ ਆਪਦਾ ਨਹਾ ਧੋ ਕੇ ਸਕੂਲ ਵਗ ਜਾਂਦੀਆਂ ਨੇ। 5:15 ਵਜੇ ਸਕੂਲੋਂ ਆਉਂਦੀਆਂ ਨੇ, ਸਕੂਲ ਤੋਂ ਬਾਅਦ ਟਿਊਸ਼ਨ ਲਾ ਕੇ ਆਉਂਦੀਆਂ ਨੇ, ਕਿਉਂਕਿ ਇੱਕ ਦੀ 10ਵੀਂ ਦੀ ਪੜ੍ਹਾਈ ਹੈ, ਇੱਕ ਦੀ 11ਵੀਂ ਦੀ ਪੜ੍ਹਾਈ ਹੈ, ਮੈਡੀਕਲ ਲੈ ਰੱਖਿਆ, ਟਿਊਸ਼ਨ ਰੱਖਿਆ ਹੋਇਆ ਗਾ। ਤੇ ਕੰਮ ਤਾਂ ਸਾਰੀ ਉਮਰ ਹੀ ਕਰਨਾ ਜੀ, ਇਹ ਟਾਈਮ ਇਹਨਾਂ ਦਾ ਪੜ੍ਹਾਈ ਦਾ ਹੈਗਾ। ਬਾਕੀ ਫਿਰ ਤੁਸੀਂ ਇੰਨੇ ਕੁ ਟਾਈਮ 'ਚ ਤੁਸੀਂ ਐਂ ਦੇਖ ਲਓ ਵੀ ਪੜ੍ਹਨ ਕਿਹੜੇ ਵੇਲੇ। ਲੋ ਜੀ, ਆਪਣਾ ਜੀਰਾ ਭੁੱਜ ਗਿਆ ਤੇ ਜੀਰੇ ਦੇ ਨਾਲ ਹੀ ਕੜ੍ਹੀ ਪੱਤਾ ਪਾ ਦਿੱਤਾ। ਕੜ੍ਹੀ ਪੱਤੇ ਦੇ ਨਾਲ ਹੀ ਆਪਾਂ ਪਾ ਦਿੱਤੇ ਨੇ ਪਿਆਜ਼। ਹੁਣ ਗੁਰਮਨ ਮੈਨੂੰ ਕਹਿੰਦੀ, "ਮੰਮਾ, ਮੈਂ ਹੋਰ ਤਰੀਕੇ ਨਾਲ ਚੌਲ ਬਣਾਉਣੀ ਹੁੰਦੀ, ਤੂੰ ਹੋਰ ਤਰੀਕੇ ਨਾਲ ਬਣਾਉਣੀ ਹੁੰਦੀ ਐ।" ਕਹਿੰਦੀ, "ਮੰਮਾ, ਮੈਂ ਤੇਥੋਂ ਹੀ ਸਿੱਖੀ ਸੀ ਉਹ ਤਰੀਕਾ ਵੀ, ਇਹ ਤਰੀਕਾ ਵੀ ਕਿਵੇਂ ਬਣਾਉਣਾ।" ਜੇ ਕਾਹਲੀ ਹੋਵੇ ਆਪਾਂ ਨੂੰ ਨਾ, ਜਲਦੀ ਹੋਵੇ। ਹੁਣ ਅੱਜ ਥੋੜ੍ਹਾ ਲੇਟ ਹੋਏ ਪਏ ਸੀ, ਕਿਉਂਕਿ ਇਹ ਹੁਣ ਲੇਟ ਆਈਆਂ ਨੇ ਸਕੂਲੋਂ। ਤੇ ਚਾਹ ਵੀ ਪਹਿਲਾਂ ਅਸੀਂ 11-12 ਵਜੇ ਬਣਾ ਕੇ ਪੀਤੀ ਹੈਗੀ। ਸਾਡੇ ਤਾਂ ਹੁਣ ਚਾਹ ਦਾ ਕੋਈ ਟਾਈਮ ਹੀ ਨਹੀਂ ਹੈਗਾ, ਜਦੋਂ ਜੀ ਜਾ ਕਰਦਾ ਉਦੋਂ ਬਣ ਜਾਂਦੀ ਹੈ, ਹਨਾ। ਤੇ ਬਾਕੀ ਮੈਂ ਤੁਹਾਨੂੰ ਦੱਸੂੰਗੀ, ਇਹ ਹੈਗੇ ਨੇ ਬਾਸਮਤੀ ਚੌਲ ਜਿਹੜੇ ਮੈਂ ਭਿਉਂਤੇ ਨੇ, ਤੇ ਆਪਾਂ ਇਹ ਕਿਵੇਂ ਬਣਾਵਾਂਗੇ ਤੁਹਾਨੂੰ ਦੱਸਾਂਗੇ। ਕੋਈ ਵੀ ਚੌਲ ਨੇ ਭਾਫ ਨਾਲ ਹੀ ਬਣਦੇ ਨੇ। ਤੇ ਜੀਰਾ ਭੁੰਨ ਲਿਆ ਆਪਾਂ, ਕੜ੍ਹੀ ਪੱਤਾ ਪਾ ਲਿਆ ਇਹਦੇ ਵਿੱਚ। ਆਪਾਂ ਜ਼ਿਆਦੇ ਆਪਾਂ ਇਹ ਕਾਲੇ ਜਿਹੇ ਨਹੀਂ ਕਰਦੇ ਆਪਣੇ ਗੰਢੇ, ਕਿਉਂਕਿ ਕਾਲੇ ਗੰਢਿਆਂ 'ਚ ਚਿੱਟੇ ਚੌਲ ਭੈੜੇ ਜਿਹੇ ਲੱਗਦੇ ਨੇ, ਥੋੜ੍ਹੇ ਜਿਹੇ ਬਰਾਊਨ ਜਿਹੇ ਕਰਾਂਗੇ। ਇੱਧਰ ਆਪਣਾ ਕੜਾਹੀ ਵੀ ਸੁੱਕ ਗਿਆ। ਹਲਦੀ ਤੇ ਮਾੜਾ ਜਿਹਾ ਪੱਕ ਜਾਣ ਦੇ, ਫਿਰ ਉਹ ਬਾਹਲੀ ਪੱਕ ਜੂ ਹਲਦੀ। ਵਿੱਚ ਇਹਦੇ ਵਿੱਚ ਨਾ ਬਰੀਕ ਕੱਟ ਕੇ ਆਲੂ ਪਾ ਸਕਦੇ ਹੋ ਤੁਸੀਂ, ਤੇ ਅਸੀਂ ਪਰ ਨਹੀਂ ਪਾਉਂਦੇ ਆਲੂ। ਮੈਂ ਕੀ ਲੈਣਾ ਇਸ ਤੇਲ।
ਤੇਲ ਦੀ ਮੈਂ ਗੜਵੀ ਹਮੇਸ਼ਾ ਭਰ ਕੇ ਰੱਖਦੀ ਹਾਂ, ਜੋਤ ਕੋਲ ਧਰ ਦੇਣੀ ਹੁੰਦੀ, ਬਿਲੂੰਗੜੇ ਜਿਹੇ ਤੰਗ ਕਰਦੇ ਨੇ ਬਿੱਲੀਆਂ ਜੀਆਂ। ਤੇ ਇੱਧਰ ਆਪਾਂ ਧਰਾਂਗੇ ਜੀ ਭਰਿੰਡੀਆਂ ਦੀ ਸਬਜ਼ੀ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਚਾਹ ਮਿੱਠਾ। ਖੰਡ ਵਾਲਾ ਪੀਪਾ, ਗੁੜ ਵਾਲਾ ਪੀਪਾ ਮੈਂ ਧੋ ਦਿੱਤਾ, ਉਹਦੇ ਵਿੱਚ ਸੁੱਕ ਗਿਆ ਜੀ, ਸੁੱਕ ਗਿਆ ਜੀ ਨਾ, ਜਦੋਂ ਉਦੋਂ ਆਪਾਂ ਪਾਵਾਂਗੇ ਉਹ। ਪੱਤੀ ਅਸੀਂ ਥੋੜ੍ਹੀ ਪੀਂਦੇ ਆਂਗੇ, ਘੱਟ ਪੱਤੀ ਪੀਂਦੇ ਹਾਂ ਅਸੀਂ। ਸੋ ਗੁਰਮਨ ਤਾਂ ਜਮੀ ਘੱਟ ਕਹੂਗੀ, "ਮੰਮਾ ਕੌੜੀ ਬਣ ਜੂ, ਮੰਮਾ ਕੌੜੀ ਬਣ ਜੂ।" ਹਜੇ ਮੈਂ ਤਾਂ ਥੋੜ੍ਹੀ ਜਿਹੀ ਜ਼ਿਆਦਾ ਪੀ ਲੈਣੀ ਹੈ, ਪਿਓ ਧੀ ਜਮੀ ਘੱਟ ਪੱਤੀ ਵਾਲੀ ਚਾਹ ਪੀਂਦੇ ਨੇ। ਆਹ ਹੈਗੀ ਸ਼ੱਕਰ ਆਪਣੀ।
ਮੈਨੂੰ ਲੱਗਿਆ ਲਾਲ ਮਿਰਚ ਪਾ ਤੀ।
ਸ਼ੱਕਰ ਆ ਲਾਲ। ਪੀਪਾ ਕੱਢਣ ਵਾਲਾ ਤੋਂ, ਪੀਪੇ 'ਚ ਕੱਢਣ ਵਾਲੀ ਆ ਖੰਡ। ਇਹ ਤਾਂ ਖੰਡ। ਲੋ ਜੀ, ਹੁਣ ਆਪਣਾ ਦੇਖੋ, ਆਪਣਾ ਉਹ ਪੱਕ ਗਏ, ਬਰਾਊਨ ਜਿਹੇ ਹੋ ਗਏ ਨੇ ਪਿਆਜ਼। ਚਾਹ ਢੱਕ ਦੇਣਾ ਤੁਸੀਂ। ਤੇ ਹੁਣ ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਹਲਦੀ ਪਾ ਦਾਂਗੇ। ਜੇ ਤੁਸੀਂ ਪਾਉਣੇ ਨੇ ਪਾ ਸਕਦੇ ਹੋ ਹਲਦੀ, ਜੇ ਨਹੀਂ ਪਾਉਣੀ ਹਨਾ। ਤੇ ਹਲਦੀ ਵਾਲਾ ਗੁਰਮਨ ਨੂੰ ਪਸੰਦ ਨੇ, ਮੈਂ ਤਾਂ ਕਦੇ ਪਾਈ ਨਹੀਂ ਹੈਗੀ ਹਲਦੀ। ਤੇ ਆਪਾਂ ਸਵਾਦ ਅਨੁਸਾਰ ਪਾਵਾਂਗੇ ਇਹ 'ਚ ਨੂਣ, ਬਾਹਲਾ ਤਾਂ ਨਹੀਂ ਹੁੰਦਾ। ਤੇ ਬਾਕੀ ਬਸ ਆਪਾਂ ਨੂੰ ਗੇੜਾ ਦੇ ਕੇ, ਹੁਣ ਇੱਕ ਕੌਲਾ ਚੌਲਾਂ ਦਾ ਸੀਗਾ ਆਪਣੇ ਕੋਲ, ਤੇ ਆਪਾਂ ਛੱਲ ਵੱਜੀ ਪਾਣੀ, ਥੋੜ੍ਹਾ ਜਿਹਾ ਇਹ 'ਚ ਪਾਣੀ ਹੋਰ ਪਾ ਦਾਂਗੇ। ਅਈਂ ਭਾਫ ਨਾਲ ਹੀ ਬਣ ਜਾਣਗੇ ਬਸ ਹੁਣ। ਜੇ ਗੁਰਮਨ ਕਾਹਲੀ ਹੋਵੇ ਪੁੱਤ, ਐ ਬਣਾ ਲਿਆ ਕਰ, ਠੀਕ ਆ? ਬਣਾ ਲੈਂਦੀਆਂ ਨੇ ਜੀ, ਕੰਮ ਕਰ ਲੈਂਦੀਆਂ ਨੇ ਸਾਰਾ, ਪਰ ਮੈਂ ਹੁਣ ਇਹਨਾਂ ਦੀ ਪੜ੍ਹਾਈ ਦਾ ਟਾਈਮ ਆ, ਪੜ੍ਹਨ ਦੋ ਹੁਣ, ਸਾਰੀ ਉਮਰ ਕੰਮ ਹੀ ਕਰਨੇ ਨੇਗੇ। ਬਾਕੀ ਕੁਛ ਮੈਂ ਇਹਨਾਂ ਦੇ ਕੰਮ ਤੇ ਹਨਾ ਮੋਬਾਈਲ ਨਹੀਂ ਲਾਉਂਦੀ, ਕਿਉਂਕਿ ਹੁਣ ਮੁਟਿਆਰਾਂ ਹੋ ਗਈਆਂ। ਪਹਿਲਾਂ ਤਾਂ ਦੋ ਬੱਚੇ ਪਹਿਲਾਂ ਛੋਟੇ ਸੀਗੇ ਤੇ ਉਹੀ ਗੱਲ, ਆਪਦਾ ਤਾਂ ਸਰ ਜਾਂਦਾ। ਬੱਚਿਆਂ ਨੂੰ ਮੈਂ ਕੁਛ ਵੀਡੀਓ ਇਹਨਾਂ ਦੇ ਕੰਮ ਦੀ ਮੈਂ ਘੱਟ ਹੀ ਬਣਾਉਂਦੀ ਹਾਂ। ਤੇ ਤੁਹਾਡੇ ਸਾਹਮਣੇ ਵੀਡੀਓ 'ਚ ਵੀ ਘੱਟ ਹੀ ਆਉਂਦੀ ਆ। ਪੜ੍ਹਾਈ ਦਾ ਟਾਈਮ ਆ, ਪੜ੍ਹਨ ਦੋ। ਤੇ ਕੰਮ ਤਾਂ ਆਪਣੇ ਸਾਰੀ ਉਮਰ ਹੀ ਚੱਲਦੇ ਰਹਿਣਗੇ। ਲੋ ਜੀ, ਜੀਰਾ ਕੱਢਣ ਵਾਲਾ ਇਹ 'ਚ ਹੁਣ ਜੋਗਰਾ ਹੀ ਹੈ। ਜੀਰਾ ਪਾ ਦਿੱਤਾ। ਇਹ 'ਚ ਪਾਉਣਾ ਕੜੀ ਪੱਤਾ? ਨਾ ਪਾਉਣਾ। ਨਾਲ ਹੀ ਦੋ ਹੀ ਪਿਆਜ਼ ਪਾਏ ਨੇ ਆਪਾਂ ਨੇ, ਮੈਂ ਕਿਹਾ ਨਾਲ ਹੀ ਭੁੱਜ ਜਾਣਗੇ। ਕੱਲੀਆਂ ਭਰਿੰਡੀ ਬਣਾਵਾਂਗੇ। ਇਹ ਤੁਸੀਂ ਕਹੋਗੇ ਵੀ ਚੌਲਾਂ ਨਾਲ ਭਰਿੰਡੀਆਂ ਕਿਵੇਂ ਮੈਚਿੰਗ? ਭਰਿੰਡੀਆਂ ਤਾਂ ਆਪਾਂ ਆਥਣੇ ਰੋਟੀ ਖਾਵਾਂਗੇ ਤੇ ਚੌਲ ਹੁਣ ਇਹ ਐਂ ਖਾ ਲੈਣਗੇ ਦਹੀਂ ਨਾਲ।
ਹੈਗੀ ਆ ਦਹੀਂ?
ਹਾਂ, ਗੜਵੀ ਭਰੀ ਪਈ ਹੈ।
ਤੇ ਚਾਹ ਕਿਵੇਂ ਪੀਵਾਂਗੇ ਨਾਲ?
ਹੈਂ?
ਚਾਹ।
ਚਾਹ ਬਾਅਦ ਚ ਪੀ ਲਓ। ਨਹੀਂ ਪੀਣੀ, ਮੈਂ ਨਾ ਦੁੱਧ ਪਾਉਣੀ ਆ।
ਪੀਵਾਂਗੇ।
ਚਾਹ ਪੀਓਗੇ, ਮੈਂ ਦੁੱਧ ਪਾ ਲੂੰਗੀ।
ਲੋ ਜੀ, ਹੁਣ ਆਪਣੇ ਨਾ ਇੱਥੇ ਮੈਂ ਖੱਲ ਵੱਜੀ ਨੇ ਤਾਂ ਮੈਂ ਇੱਥੇ ਪੋਚਾ ਲਾਉਣੀ ਆ ਤੇ ਚੌਲ ਆਪਣੇ ਬਣ ਜਾਣਗੇ। ਆਹ ਭਾਂਡੇ ਧੋਣ ਵਾਲੇ ਨੇ। ਚਾਹ ਹਜੇ ਰਿੱਝੀ ਨਹੀਂ ਹੈ, ਥੋੜਾ ਗੈਸ ਸਮਰਾਉਣ ਵਾਲਾ। ਆਹ ਕੜੀ ਪੱਤਾ ਆਪਾਂ ਫਰਿੱਜ 'ਚ ਧਰ ਦੇਣੇ, ਕਿਉਂਕਿ ਫਿਰ ਪਾ ਲਾਂਗੇ ਕਾਸੀ ਵਿੱਚ ਜੇ ਪਾਉਣਾ ਹੋਇਆ। ਸੁਖਮਨ ਨੂੰ ਮੈਂ ਇੱਕ ਡਾਹਣੀ ਕਿਹਾ ਸੀ, ਇਹ ਦੋ ਤਿੰਨ ਤੋੜ ਲਈ ਕੜੀ ਪੱਤੇ ਦੀ ਡਾਹਣੀ।
ਬੀਬੀ ਨੇ।
ਬੀਬੀ ਨੇ ਤੋੜ ਦਿੱਤੀ। ਬੀਬੀ ਚਾਹ ਇੱਧਰ, ਇੰਨਾ ਇੱਧਰ ਆ। ਮਾਂ ਪੁੱਤ ਹੁਣ ਇੱਧਰ ਹੀ ਹੁੰਦੇ ਨੇ। ਘਿਓ ਆਪਾਂ ਫਰਿੱਜ 'ਚ ਧਰ ਦੇਣੇ ਆ, ਤੇਲ ਦੀ ਜਗ੍ਹਾ ਤੇਲ, ਲੂਣ ਦਾ ਨਹੀਂ ਤਾਂ ਸੱਚੇ 'ਚ ਪਾਵਾਂਗੇ ਲੂਣ, ਹਨਾ। ਸਾਫ਼ ਕਰ ਦੇਣੇ ਇੱਥੇ। ਚਲੋ ਆਪਣੇ ਚੌਲ ਬਣ ਜਾਣ, ਚਾਹ ਬਣ ਜਾਣਾ, ਫਿਰ ਮਿਲਦੇ ਹਾਂ। ਲੋ ਜੀ, ਆਪਣੀ ਚਾਹ ਬਣਾ ਕੇ ਆ ਮੈਂ ਕੱਢ ਦਿੱਤੀ ਆ ਜੱਗ ਦੇ ਵਿੱਚ, ਤੇ ਇਹਨਾਂ ਦੀ ਵਰਦੀ ਦਾ ਪਾਣੀ ਕੱਢ ਕੇ ਮਸ਼ੀਨ ਦੇ ਵਿੱਚ ਸੁਕਾਉਣ ਵਾਲੇ ਚ ਲਾਇਆ ਈ। ਤੇ ਦੇਖੋ ਜੀ, ਭਾਫ ਵਾਲੇ ਚੌਲ, ਤੇ ਜਿਹੜੀ ਚੀਜ਼ ਭਾਫ ਨਾਲ ਬਣਦੀ ਹੈ ਨਾ, ਉਹ ਭਾਫ ਨਾਲ ਹੀ ਬਣਦੀ ਹੈ। ਇਹ 'ਚ ਥੋੜਾ ਜਿਹਾ ਪਾਣੀ ਹੈਗਾ, ਆਪਾਂ ਢੱਕ ਦੇਣੇ ਆਂਗੇ। ਜੇ ਕੱਚੀ ਕਣੀ ਹੈ ਜਿਹੜੀ, ਉਹ ਪੱਕ ਜੂਗੀ ਤੇ ਪਾਣੀ ਸੁੱਕ ਜੂਗਾ। ਆਪਾਂ ਬਣਾਵਾਂਗੇ ਅੱਜ ਜੀ ਦਹੀਂ ਵਾਲੀ ਭਰਿੰਡੀ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਖੂਬ ਸਾਰੀ ਦਹੀਂ, ਤੇ ਸਵਾਦ ਅਨੁਸਾਰ ਪਾਵਾਂਗੇ ਆਪਾਂ ਲੂਣ ਮਿਰਚ। ਕੜਛੀ ਗਰਮ ਹੋ ਗਈ। ਦੇਖੋ ਜੀ, ਆਪਾਂ ਪਾਵਾਂਗੇ। ਤੁਸੀਂ ਨਾ ਪਾਣੀ ਵਾਲੀ ਦਹੀਂ ਨਹੀਂ ਲੈਣੀ, ਇੱਕ ਤਾਂ ਪਤਲੀ ਹੁੰਦੀ ਹੈ, ਜਿਹੜੀ ਐਂ ਸੰਘਣੀ ਦਹੀਂ ਹੁੰਦੀ ਹੈ, ਉਹ ਲੈਣੀ ਆ। ਟੇਸਟ ਆਪੇ ਬਦਲ ਜੂ। ਦੇਖੋ, ਆਪਾਂ ਦੋ ਕੜਛੀਆਂ ਪਾ ਲਈਆਂ ਨੇ ਦਹੀਂ ਦੀਆਂ। ਹੁਣ ਆਪਾਂ ਕੜਛੀ ਫੇਰ ਦਿੰਦੇ ਹਾਂ, ਬਹੁਤ ਹੀ ਵਧੀਆ ਬਣ ਜੂ ਇਹ ਮਸਾਲੇਦਾਰ ਭਰਿੰਡੀ। ਲੋ ਜੀ, ਆਪਾਂ ਰੈਸਪੀ ਦੇ ਦਿੱਤੀ ਹੈ ਦਹੀਂ ਵਾਲੀਆਂ ਭਰਿੰਡੀਆਂ ਦੀ। ਤੇ ਹੁਣ ਆਪਾਂ ਚੌਲ ਖਾ ਕੇ, ਚਾਹ ਪੀ ਕੇ ਤੇ ਆਪਾਂ ਮੱਝਾਂ ਸਾਂਭਦੇ ਹੋ ਜਾਂਗੇ। ਆਪਣੀ ਸਬਜ਼ੀ ਵੀ ਬਣ ਗਈ, ਵਰਦੀ ਵੀ ਧੋਤੀ ਗਈ। ਤੇ ਹੁਣ ਆਪਾਂ ਇਹਨੂੰ, ਤੁਸੀਂ ਐਂ ਕਹੋਗੇ ਵੀ ਐਂ ਜੇ ਹੋ ਗਈਆਂ, ਇਹ ਹਜੇ ਆਪਣੀ ਹਲਦੀ ਕੱਚੀ ਹੈ, ਦਹੀਂ ਕੱਚੀ ਹੈ, ਇਹ ਨਾ ਘਿਓ ਛੱਡ ਜੂਗੀ ਆਪਣੀ ਸਬਜ਼ੀ। ਇਹਨੂੰ 5 ਮਿੰਟ ਸੇਕ ਹੋਰ ਲੱਗੂਗਾ। ਤੇ ਆਹ ਦਹੀਂ ਸੁਖਮਨ ਖਾਓਗੇ?
ਦਹੀਂ ਸਾਰੀ ਧਰ ਦੇਣੀ, ਫਿਰ ਬਾਹਲੀ ਠੰਡੀ ਆ ਵਿੱਚ ਪਈ। ਇਹਨੂੰ ਆਪਾਂ ਇੱਕ ਦੋ ਵਾਰੀ ਹਿਲਾ ਲਾਂਗੇ, ਉੱਤੋਂ ਆਪਾਂ ਇਹਨੂੰ ਢੱਕ ਦੇਵਾਂਗੇ। ਉੱਪਰੋਂ ਆਪਾਂ ਇਹਨੂੰ ਢੱਕ ਦੇਵਾਂਗੇ। ਆਪਣੇ ਇੱਧਰ ਚੌਲ ਵੀ ਤਿਆਰ ਨੇ ਬਸ। ਮਾੜਾ ਮੋਟਾ ਸਾਹ ਜਿਹਾ ਨੰਗੇ ਕਰਕੇ ਸੁਕਾ ਦੇਣੇ ਪਾਣੀ, ਊਂ ਤਾਂ ਹੈ ਨਹੀਂ, ਮਾੜਾ ਜਿਹਾ ਥੱਲੇ ਜਿਹਾ। ਚੌਲ ਵੀ ਵਧੀਆ ਬਣ ਗਏ। ਚਲੋ ਜੀ, ਆਪਾਂ ਰੱਜ ਪੁੱਜ ਲਈਏ ਤੇ ਇਹਨਾਂ ਨੂੰ ਮੈਂ ਭਾਂਡੇ 'ਚ ਪਾ ਕੇ ਦੇ ਦਾਂ ਚੌਲ, ਚਾਹ ਪੀ ਲਈ, ਫਿਰ ਮਿਲਦੇ ਜੀ। ਫਿਰ ਆਪਣੇ ਬਾਹਲੇ ਕੰਮ ਹੋ ਜਾਣਗੇ ਨਾ, ਇਦੋਂ ਬਾਅਦ ਵੀਡੀਓ ਨਹੀਂ ਬਣਨੀ, ਮੈਨੂੰ ਪਤਾ। ਆਪਣੇ ਹਨਾ ਮੱਝਾਂ ਗਾਵਾਂ ਦਾ ਕੰਮ ਚੱਲ ਪਊ, ਮੱਝਾਂ ਸੰਭਾਲਣ ਦਾ, ਤੇ ਕਿਉਂਕਿ ਫਿਰ ਰੋਟੀ ਵਾਲਾ, ਚੌਲਾਂ ਚੂਲਾਂ ਵਾਲੇ ਹਨਾ, ਸਬਜ਼ੀ ਵਾਲੇ ਭਾਂਡੇ ਵੀ ਵਿਹਲੇ ਹੋ ਜਾਣਗੇ। ਤੇ ਇਸ ਤਰ੍ਹਾਂ ਤੁਸੀਂ ਬਣਾ ਕੇ ਦੇਖੋ, ਅਸੀਂ ਬਹੁਤ ਵਾਰੀ ਬਣਾਈ ਹੈ ਸਬਜ਼ੀ, ਕਿਉਂਕਿ ਸਾਡੇ ਘਰ ਦੀਆਂ ਭਰਿੰਡੀਆਂ ਨੇ ਵਾਧੂ ਲੱਗਦੀਆਂ ਨੇ ਸਾਡੇ। ਤੇ ਇਹ ਪਕਾਵਾਂਗੇ ਹਜੇ ਆਪਾਂ ਹੋਰ, ਕੱਚੀਆਂ ਨੇ ਹਜੇ। ਫਿਰ ਤੇਰਾ ਐਂ ਵੀ ਨਹੀਂ ਪਤਾ ਲੱਗਦਾ, ਜਿਹੜੀ ਚਿੱਟੀ ਚਿੱਟੀ ਦਹੀਂ ਦੀਂਹਦੀ ਆ, ਦਹੀਂ ਪੱਕ ਜੂ ਵਿੱਚ। ਜੇ ਤੁਸੀਂ ਤਰੀ ਵਾਲੀ ਭਰਿੰਡੀ ਬਣਾਉਣਾ ਚਾਹੁੰਦੇ ਹੋ, ਗੜਬੀ ਦਹੀਂ ਦੀ ਪਾ ਲਓ, ਠੀਕ ਆ, ਵਿੱਚ, ਉਹ ਵੀ ਬਹੁਤ ਵਧੀਆ ਬਣ ਜਾਂਦੀ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਚੌਲ ਬਣ ਗਏ, ਭੈਣਾਂ ਵੀਰ ਚੌਲ ਛਕ ਲੈਣ, ਸਬਜ਼ੀ ਬਣ ਗਈ, ਫੁਲਕਾ ਛਕ ਲੈਣ, ਹਨਾ, ਤਿਆਰ ਆ ਸਾਰਾ ਕੁਛ, ਚਾਹ ਵੀ ਤਿਆਰ ਆ। ਆਪਾਂ ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।